ਜਲਾਲਾਬਾਦ ਬਾਬਾ ਖੇਤਰਪਾਲ ਜੀ ਦੇ ਮੰਦਿਰ ਵਿੱਚ ਹਰੇਕ ਐਤਵਾਰ ਨੂੰ ਜੰਡਾਂ ਦਾ ਰਾਜਾ ਲੰਗਰ ਸਭਾ ਅਤੇ ਸ਼ਹਿਰ ਦੇ ਸਹਿਯੋਗ ਦੇ ਨਾਲ ਜਿਹੜਾ ਲੰਗਰ ਇੱਥੇ ਹਰੇਕ ਐਤਵਾਰ ਨੂੰ ਲਗਾਇਆ ਜਾਂਦਾ ਹੈ ਅਤੇ ਜੋ ਵੀ ਸੰਗਤਾਂ ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕਣ ਲਈ ਆਉਂਦੀਆਂ ਹਨ ਤਾਂ ਉਹਨਾਂ ਦੀਆਂ ਜਿਹੜੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੁੰਦੀਆਂ ਨੇ। ਦੱਸਿਆ ਜਾਂਦਾ ਹੈ ਕਿ ਜਿਹੜਾ ਵੀ ਬਾਬੇ ਨੂੰ ਸੱਚੇ ਦਿਲ ਨਾਲ ਮੰਨਦਾ ਹੈ ਤਾਂ ਬਾਬਾ ਉਹਨੂੰ ਕਦੇ ਵੀ ਖਾਲੀ ਨਹੀਂ ਮੋੜਦਾ, ਤਾਂ ਹਮੇਸ਼ਾ ਹੀ ਉਹਦੀਆਂ ਜਿਹੜੀਆਂ ਝੋਲੀਆਂ ਭਰ ਕੇ ਰੱਖਦਾ ਹੈ। ਤੇ ਇੱਥੋਂ ਦੇ ਸੇਵਾਦਾਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਬਾਬਾ ਜੀ ਦੇ ਦਰਬਾਰ ਤੇ ਜਿਹੜਾ ਸੱਚੇ ਦਿਲੋਂ ਆਉਂਦਾ ਹੈ, ਉਹਦੀ ਹਰੇਕ ਜਿਹੜੀ ਹੈ ਮਨੋਕਾਮਨਾ ਪੂਰੀ ਹੁੰਦੀ ਹੈ। ਤੇ ਅਸੀਂ ਪ੍ਰਧਾਨ ਨਾਲ ਗੱਲਬਾਤ ਕਰਾਂਗੇ ਅੱਜ ਦੇ ਨਵਰਾਤਿਆਂ ਦੇ ਲੰਗਰ ਬਾਰੇ ਵੀ।
ਪ੍ਰਧਾਨ ਜੀ, ਅੱਜ ਪਹਿਲਾ ਨਰਾਤਾ ਹੈ, ਪਹਿਲੇ ਨਰਾਤੇ ਵਾਲੇ ਦਿਨ ਜਿਹੜੇ ਅੱਜ ਲੰਗਰ ਲਗਾਏ ਗਏ ਨੇ, ਸ਼ੁੱਧ ਲੰਗਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੈ ਮਾਤਾ ਦੀ, ਜੈ ਬਾਬੇ ਦੀ। ਅੱਜ ਬਾਬਾ ਜੀ ਦੀ ਕਿਰਪਾ ਨਾਲ ਚਾਵਲਾਂ ਦਾ ਨਰਾਤੇ ਵਾਲਾ ਲੰਗਰ ਚੱਲ ਰਿਹਾ, ਨਾਲ ਕੇਲੇ। ਬਾਬਾ ਜੀ ਦੀ ਬਹੁਤ ਕਿਰਪਾ ਹੈ, ਇੱਥੇ ਹਰ ਸੰਡੇ ਲੰਗਰ ਲਾਈਦਾ ਹੈ। ਅੱਜ ਮਾਂ ਮਾਈ ਦਾ ਪਹਿਲਾ ਨਰਾਤਾ, ਇਸ ਕਰਕੇ ਨਰਾਤੇ ਵਾਲਾ ਲੰਗਰ ਚੱਲ ਰਿਹਾ। ਜੈ ਮਾਤਾ ਦੀ।